ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੇ ਵੀਡੀਓ ਨਾ ਮੈਂ ਦੂਜੇ ਫੋਨ 'ਚ ਸਟਾਰਟ ਕੀਤੀ ਆ, ਮੇਰਾ ਨਹੀਂ ਹੈਗਾ, ਜਸਪਾਲ ਦਾ ਫੋਨ ਆ। ਤੇ ਕਿਉਂਕਿ ਨਾ ਮੇਰੇ ਫੋਨ ਦੀ ਨਾ ਹੁਣ ਬਈ ਦੋ ਦੋ ਦਿਨ ਮੇਰੇ ਐਂ ਲੰਘ ਜਾਂਦੇ ਨੇ, ਵੀਡੀਓ ਹੀ ਨਹੀਂ ਜੁੜਦੀ ਹੈਗੀ। ਮੈਂ ਬਹੁਤ ਔਖੀ ਜੋੜਦੀ ਆ, ਮਤਲਬ ਸਟੋਰੇਜ ਐਨ ਫੁੱਲ ਪਈ ਆ, ਸਾਰੀ ਐਪਾਂ ਵੀ ਮੈਂ ਡਿਲੀਟ ਕਰ ਦਿੰਦੀ ਆ, ਤਾਂ ਵੀ ਨਹੀਂ ਜੁੜਦੀ ਹੈਗੀ। ਤੇ ਤੇ ਮੈਨੂੰ ਨਾ ਇੱਕ ਕਮੈਂਟ ਦੋ ਤਿੰਨ ਬਹੁਤ ਆਏ ਸੀਗੇ ਵੀ ਇੱਕ ਤਾਂ ਇੱਕ ਕਮੈਂਟ ਆ ਦੋ ਤਿੰਨ ਤੇ ਮੈਨੂੰ ਹਾਸੀ ਹੋ ਆ ਗਈ ਵੀ ਵੀ ਦੀਦੀ ਤੁਹਾਡੀ ਲਵ ਮੈਰਿਜ ਹੈ ਵੀ ਅਰੇਂਜ ਹੈ, ਵੀ ਤੁਹਾਡਾ ਇੱਦਾਂ ਅਰੇਂਜ ਹੀ ਆ, ਮੇਰੀ ਕੋਈ ਲਵ ਲੁਵ ਨਹੀਂ ਹੈਗੀ, ਅਰੇਂਜ ਮੈਰਿਜ ਆ। ਇਹਦੇ 'ਚ ਮੈਰਿਜ ਦੀ ਕੋਈ ਉਹ ਨਹੀਂ ਹੈਗੀ, ਗੱਲਬਾਤ ਨਹੀਂ ਹੈਗੀ। ਇਹ ਮੇਰੇ ਭਰਾ ਦੀ ਤੇ ਕਈਆਂ ਨੇ ਕਮੈਂਟ ਕੀਤੇ ਸੀਗੇ ਵੀ ਤੁਹਾਡੇ ਡੈਡੀ ਫਾਦਰ ਹੈਗੇ ਨੇ ਜਾਂ ਨਹੀਂ ਹੈ ਨਹੀਂ। ਉਹ ਮੇਰੇ ਮੇਰੇ ਵਿਆਹ ਤੋਂ ਛੇ ਦਿਨ ਛੇ ਮਹੀਨੇ ਬਾਅਦ ਉਹਨਾਂ ਦੀ ਡੈਥ ਹੋ ਗਈ ਤੀ ਤੇ ਮੇਰੇ ਭਰਾ ਦੀ ਸਤਾਰਾਂ ਸਾਲਾਂ ਦੀ ਸਤਾਰਾਂ ਸਾਲ ਦੀ ਉਮਰ 'ਚ ਡੈਥ ਹੋ ਗਈ ਤੀ। ਮੈਂ ਇਕੱਲੀ ਹਾਂ ਬਸ, ਮੇਰਾ ਭਾਈ ਤੇ ਭੈਣ ਤਾਂ ਹੁਣ ਹੈ ਨਹੀਂ ਕੋਈ ਵੀ। ਪਹਿਲਾਂ ਤੀ ਭਰਾ, ਪਹਿਲਾਂ ਤੇ ਬਚਪਨ 'ਚ ਤਿੰਨ ਭੈਣ ਭਾਈ, ਹੁਣ ਮੇਰਾ ਇੱਕੋ ਭਰਾ ਤਾ ਜੋ ਕਿ ਰੱਬ ਨੂੰ ਪਿਆਰਾ ਹੋ ਗਿਆ। ਹੁਣ ਹੁਣ ਮੇਰਾ ਕੋਈ ਭੈਣ ਭਾਈ ਨਹੀਂ, ਆਪਾਂ ਇਕੱਲੇ ਆ। ਹਾਂ, ਇਹ ਮੈਂ ਇਹ ਨਹੀਂ ਕਹੂੰਗੀ, ਕਿਉਂਕਿ ਜੇ ਮੈਂ ਇਹ ਗੱਲ ਕਹੂੰਗੀ ਮੇਰਾ ਕੋਈ ਭੈਣ ਭਾਈ ਨਹੀਂ, ਕਿਉਂਕਿ ਜਿਹੜੇ ਮੇਰੇ ਹੁਣ ਹੋਰ ਰਿਸ਼ਤੇਦਾਰਾਂ ਦੇ ਭੈਣ ਉਹ ਸਾਰੇ ਗੁੱਸਾ ਕਰ ਜਾਣਗੇ ਵੀ ਤੁਸੀਂ ਐ ਨਾ ਕਿਉਂ ਕਰੋ, ਵੀ ਤੂੰ ਐ ਨਾ ਕਿਹਾ ਕਰ ਕੋਈ ਭੈਣ ਭਾਈ, ਕਿਉਂਕਿ ਉਹ ਮੈਨੂੰ ਕਹਿਣੇ ਨਹੀਂ ਦਿੰਦੇ, ਉਹ ਮੈਨੂੰ ਬਿਲਕੁਲ ਨਹੀਂ ਕਹਿਣ ਦਿੰਦੇ ਵੀ ਐ ਨਾ ਕਹਿ ਕਿਹਾ ਕਰ, ਮੇਰੇ ਮਾਂ ਬਾਪ ਨਹੀਂ ਹੈਗੇ ਮੇਰੇ ਭੈਣ ਭਾਈ, ਅਸੀਂ ਉਹ ਤੇਰੇ ਮਾਂ ਬਾਪ ਹੈ, ਅਸੀਂ ਤੇਰੇ ਭੈਣ ਭਾਈ, ਮੈਨੂੰ ਬਿਲਕੁਲ ਨਹੀਂ ਕਹਿਣ ਦਿੰਦੇ। ਤੇ ਬਸ ਉਹ ਹਮੇਸ਼ਾ ਉਹ ਹੱਸਦੇ ਵਸਦੇ ਰਹਿਣ ਜਿਨ੍ਹਾਂ ਨੇ ਮੈਨੂੰ ਔਖੀ ਘੜੀ 'ਚ ਸਾਂਭਿਆ ਸੀ, ਵਾਹਿਗੁਰੂ ਉਹਨਾਂ ਨੂੰ ਹੀ ਤਰੱਕੀਆਂ ਦੇਵੇ, ਹਮੇਸ਼ਾ ਉਹ ਹੱਸਦੇ ਵਸਦੇ ਰਹਿਣ, ਹਮੇਸ਼ਾ ਉਹਨਾਂ ਦਾ ਮੇਰੇ ਸਿਰ 'ਤੇ ਹੱਥ ਰਹੇ। ਬਸ ਉਹਨਾਂ ਦੇ ਪਰਿਵਾਰਾਂ ਲਈ ਉਹ ਹਮੇਸ਼ਾ ਦੁਆਵਾਂ ਮੰਗੂੰਗੀ ਮੈਂ, ਜਿਨ੍ਹਾਂ ਨੇ ਮੈਨੂੰ ਸਾਂਭਿਆ, ਸਾਡਾ ਔਖੇ ਸਮੇਂ 'ਚ ਸਾਥ ਦਿੱਤਾ ਹੈ, ਜਿਨ੍ਹਾਂ ਨੇ ਯੂਵੀ ਨੂੰ ਬਹੁਤ ਪਿਆਰ ਦਿੱਤਾ ਹੈ, ਮੇਰੇ ਤਾਇਆ ਤਾਈ, ਮਾਸੜ ਮਾਸੀ, ਸਾਰੇ ਸਾਰੇ ਰਿਸ਼ਤੇਦਾਰ। ਹੁਣ ਕੋਈ ਵੀ ਐ ਨਹੀਂ ਵੀ ਕੋਈ ਦੇ ਨਹੀਂ ਰਿਹਾ, ਕੋਈ ਦੇ ਰਿਹਾ, ਸਾਰੇ ਵਿੱਚ ਸਾਰੇ ਬਹੁਤ ਪਿਆਰ ਕਰਦੇ ਨੇ। ਮੈਂ ਵੀ ਸਭ ਨੂੰ ਬਹੁਤ ਪਿਆਰ ਕਰਦੀ ਹਾਂ। ਤੇ ਧੁੱਪ ਬਹੁਤ ਹੈ, ਹੁਣ ਧੁੱਪ 'ਚ ਵੀਡੀਓ ਬਣ ਰਹੀ ਹੈ। ਦੋ ਬੰਦੇ ਪਹਿਲਾਂ ਹੀ ਅੱਗ ਅੱਗ ਦੇ ਮੂਹਰੇ ਬੈਠੀ, ਉੱਪਰ ਤੇ ਅੱਗ ਪੈ ਰਹੀ ਹੈ, ਸੀਟੀ ਵੱਜਣ ਵਾਲੀ ਹੈ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਣੀ ਨਹੀਂ ਹੈਗੀ। ਤੇ ਸਭ ਨੇ ਬਹੁਤ ਵਧੀਆ ਸਹੀ ਵਧੀਆ ਕਮੈਂਟ ਕੀਤੇ, ਬਹੁਤ ਤੁਹਾਡਾ ਬਸ ਇੱਦਾਂ ਹੀ ਸਪੋਰਟ ਕਰਦੇ ਰਹੋ। ਮੈਂ ਜੋ ਵੀ ਹੈ ਨਾ ਆਪਣੀ ਨਾਰਮਲ ਲਾਈਫ ਲਈ ਉਹ ਵਲੌਗ ਬਣਾਉਂਦੀ ਹਾਂ, ਆਪਣੇ ਯੂਵੀ ਲਈ ਬਣਾਉਂਦੀ ਹਾਂ, ਤਾਂ ਕਿ ਮੇਰੇ ਨਾਲ ਪਰਿਵਾਰ ਮੈਂ ਸਾਰਿਆਂ ਨੂੰ ਦਿਖਾਵਾਂ ਹਾਂ ਵੀ ਮੇਰਾ ਕੋਈ ਛੋਟਾ ਪਰਿਵਾਰ ਨਹੀਂ ਹੈ, ਮੇਰਾ ਤਾਂ ਬਹੁਤ ਵੱਡਾ ਪਰਿਵਾਰ ਹੈ ਸਾਰਾ ਕੁਛ। ਔਰ ਸਭ ਤੋਂ ਵੱਡਾ ਤਾਂ ਪਰਮਾਤਮਾ ਹੈ ਜਿਹੜਾ ਸਾਰਿਆਂ ਨਾਲ ਹੁੰਦਾ, ਚੰਗਿਆਂ ਨਾਲ ਵੀ ਮਾੜਿਆਂ ਨਾਲ ਵੀ, ਸਾਰਿਆਂ ਨਾਲ ਹੁੰਦਾ। ਚਲੋ ਹੁਣ ਆਪਾਂ ਇੱਥੋਂ ਅੱਗ ਚੁੱਕਦੀ ਹਾਂ ਭਈ, ਗਰਮੀ ਬਹੁਤ ਜ਼ਿਆਦਾ ਹੈ, ਚੱਕ ਭੁੱਲ ਗਈ। ਹੁਣ ਬੜੀਆਂ ਬੜੀਆਂ ਲਿਆਉਣੀਆਂ ਨਾ, ਹਾਂ ਫਿਰ ਅਸੀਂ ਆਲੂ ਬੜੀ
ਬੜੀਆਂ ਮੈਂ ਲਿਆ ਦਿੰਦਾ। ਪੁੱਛ ਲੈਣਾ ਖਬਰ ਉਧਰ ਪਈਆਂ ਹੋਣ।
ਨਾ ਹੈ ਨਹੀਂ ਬੜੀਆਂ, ਕਿਉਂਕਿ ਮੈਂ ਚੌਲਾਂ 'ਚ ਪਾ ਲਈਆਂ ਤੇ ਜਿਹੜੀ ਥੋੜੀ ਜਿਹੀ ਹੈ।
ਅੱਛਾ।
ਦੇਖੀ ਇਹ ਆਪਦਾ ਟਰੈਕਟਰ ਲੈ ਕੇ ਆਇਆ, ਦੇਖੋ ਬਈ, ਖੇਤ ਵਾਹੁਣ। ਪਹਿਲਾਂ ਐਂ ਦੱਸ ਮੈਨੂੰ, ਉਰੇ ਕਿਹੜਾ ਖੇਤ ਆ? ਹੈ ਕਮਰਿਆਂ 'ਚ ਕੋਈ ਖੇਤ ਹੁੰਦਾ ਏ? ਬਾਹਰ ਪਾਰਕ 'ਚ ਖੇਤ ਬਣਿਆ ਵਾ ਹੈ। ਪੀ ਪੀ, ਅੱਛਾ, ਪੀ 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 ਕਰ ਰਿਹਾ। ਚੱਲ, ਯੂਵੀ ਦੀ ਕੱਲ ਤੇ ਟਿਊਸ਼ਨ ਲੱਗ ਗਈ। ਯੂਵੀ ਨੂੰ ਵਧਾਈਆਂ ਦੋ, ਕਿਉਂਕਿ ਪੰਦਰਾਂ ਛੁੱਟੀਆਂ ਨੇ, ਪੰਦਰਾਂ ਦਿਨ ਤਾਂ ਲੰਘ ਗਏ, ਪੰਦਰਾਂ ਦਿਨ ਬਾਅਦ ਇਹ ਲੱਗਿਆ ਏ, ਹਨਾ? ਹੈ ਪੀ ਪੀ। ਖਾਣਾ ਰਹਿਣ ਦੋ, ਚਾਰ ਪੰਜ ਪਾਥੀ ਲੈ ਜਾਣਾ ਨੇੜੇ ਤੇ ਆ ਕਰਾਂ।
ਆਹੋ। ਅੱਛਾ।
ਇੱਧਰ ਤੇ ਨਾ ਗਊ ਨਾ ਅਸੀਂ ਵੇਚਤੀ ਤੇ ਆਹ ਸਾਰੀ ਜਗ੍ਹਾ ਨਾ ਬੇਲੀ ਜੀ ਹੋ ਗਈ, ਮੈਸਾਂ ਹੀ ਰਹਿ ਗਈਆਂ, ਮੈਸਾਂ ਉਧਰਲੇ ਪਾਸੇ ਨੇ। ਤੇ ਹੁਣ ਇੱਕ ਮੈਸ ਹੋਰ ਲੈਣੀ ਆ ਨਾ ਆਪਾਂ, ਦੇਖਦੇ ਫਿਰਦੇ ਆ, ਇੱਕ ਹੋਰ ਲੈ ਲਾਂਗੇ।
ਹੂੰ।
ਗਊ ਦਾ ਨਾ ਦੁੱਧ ਕੋਈ ਪੀਂਦਾ ਨਹੀਂ ਤਾਂ ਤਾਂ ਕਰਕੇ ਫਿਰ ਗਊ ਵੇਚਤੀ ਆਪਾਂ ਨੇ। ਹੁਣ ਇੱਧਰ ਜਿੰਨਾ ਵੀ ਆਹ ਪਾਥੀਆਂ ਪੁੱਥੀਆਂ ਹਜੇ ਉਹ ਲਾ ਦਿੰਦੇ ਆ, ਜੇ ਜਦ ਨਵੀਂ ਮੈਸ ਲਿਆਵਾਂਗੇ ਫਿਰ ਇੱਧਰ ਬੰਨ ਦੂੰਗੇ, ਫਿਰ ਇੰਨੀ ਜਗ੍ਹਾ ਘੱਟ ਜਾਣੀ। ਹੁਣ ਐਨ ਇੱਥੇ ਸੁੱਕਾ ਪਿਆ, ਬਹੁਤ ਵਧੀਆ ਸਾਫ ਸੁਥਰਾ, ਨਹੀਂ ਇੱਥੇ ਮੈਸ ਨੇ ਗੰਦ ਪਾਇਆ ਹੁੰਦਾ।
ਹੂੰ।
ਦਸ ਦਿਨਾਂ ਬਾਅਦ ਆ ਚੁੱਲ੍ਹਾ ਬਾਲਿਆ ਏ, ਚੁੱਲ੍ਹਾ ਨਵਾਂ ਬਣਾਤਾ। ਔਰ ਚੁੱਲ੍ਹਾ ਨਾ ਇਸ ਵਾਰ ਵਿੱਚ ਤੇ ਖੁੱਲਾ ਵੀ ਬਹੁਤ ਆ, ਬਹੁਤ ਜ਼ਿਆਦਾ ਪਾਥੀਆਂ ਲੱਗਦੀਆਂ ਨੇ ਗੋਹੇ ਵਿੱਚ। ਹੁਣ ਮੈਂ ਤੜਕਾ ਲਾਦਾ, ਯੂਵੀ ਨੇ ਤਾਂ ਟਿਊਸ਼ਨ ਜਾਣਾ, ਉਹਨੂੰ ਨਿੰਬੂ ਪਾਣੀ ਬਣਾ ਕੇ ਦੇ ਆਈ ਮੈਂ। ਲੋ ਜੀ, ਆਪਾਂ ਹੁਣ ਲਾ ਦਈਏ ਤੜਕਾ। ਮੈਂ ਨਾ ਪਹਿਲਾਂ ਆਹ ਆਲੂ ਜੇ ਕੱਢ ਕੇ ਸਾਰੇ, ਫਿਰ ਮੈਂ ਉੱਥੇ ਛਾਂ 'ਚ ਬਹਿ ਗਈ ਤੀ, ਕਿਉਂਕਿ ਉਰੇ ਧੁੱਪ ਜ਼ਿਆਦੇ ਤੀ। ਉੱਥੇ ਬੈਠ ਕੇ ਆਲੂ ਛਿੱਲ ਲਏ, ਹਵਾ ਲੱਗ ਗਈ ਚੱਲਣ। ਸਾਰਾ ਦੁਪਹਿਰਾ ਤਾਂ ਨਹੀਂ ਚੱਲੀ ਹੈਗੀ, ਹੁਣ ਲੱਗ ਗਈ। ਅੱਜ ਬਹੁਤ ਦਿਨਾਂ ਬਾਅਦ ਘੀ ਦਾ ਤੜਕਾ ਲਾਇਆ ਜਾ ਰਿਹਾ, ਨਹੀਂ ਤਾਂ ਕਿੰਨੇ ਦਿਨ ਹੋ ਗਏ ਤੇਲ ਦਾ ਹੀ ਲਾ ਰਹੇ ਤੇ। ਪਹਿਲਾਂ ਨਾ ਮੈਂ ਬੜੀਆਂ ਭੁੰਨੂਗੀ, ਖੜ ਜਾ ਇੱਕ। ਲੋ ਜੀ, ਆਪਣਾ ਘੀ ਗਰਮ ਹੋ ਗਿਆ। ਮੈਂ ਪਾ ਦਾਂ ਹੁਣ ਇਹਦੇ ਚ ਬੜੀਆਂ। ਬੜੀਆਂ ਜਮਾਂ ਹੀ ਛੋਟੀਆਂ ਛੋਟੀਆਂ, ਜਿਹੜਾ ਚੌਲ ਵਾਲੀਆਂ ਹੁੰਦੀਆਂ ਨੇ ਜਿਹੜੀਆਂ, ਵਧੀਆ ਹੁੰਦੀਆਂ। ਹਾਏ ਹਾਏ, ਕੜਛੀ ਕਿੰਨੀ ਗਰਮ ਹੋ ਗਈ। ਨੇੜੇ ਤੇ ਬਣਾ। ਬੜੀਆਂ ਨਾ ਨਾਲ ਦੀ ਨਾਲ ਭੁੰਨ ਹੋ ਗਈ ਤੀ, ਕੜਛੀ ਗਰਮ ਤੀ, ਬਹੁਤ ਰਿੱਝਦੀ ਜੀ ਹੋ ਗਈ ਤੀ। ਕੁਝ ਧੁੱਪ ਹੈ, ਕੁਝ
ਆ ਦੇਖ ਹੁਣ ਕਿਵੇਂ ਦਿਖ ਰਿਹਾ।
ਬਹੁਤ ਅੱਛੀ। ਇਹਦੇ ਵਿੱਚ ਵਿੱਚ ਨਾ ਮੈਂ ਜੀਰਾ ਪਾਇਆ ਵਾ ਤਾ, ਘੀ ਥੋੜਾ ਜਿਹਾ ਹੋਰ ਪਾ ਲਾ।
ਹੁਣ ਫੋਟੋ ਐਨ ਸਾਫ਼ ਆ ਰਹੀ ਆ।
ਨਹੀਂ, ਉਹ ਬਾਹਰ ਧੁੱਪ 'ਚ ਨਾ ਫੋਨ ਦੇ ਕੈਮਰੇ ਦੀ ਉਹ ਕਰ ਦਿੰਦੀ ਹੈ ਨਾਲ ਦੀ ਨਾਲ, ਉਹ ਕਾਲਾ ਹੋ ਦਿਖਣ ਲੱਗ ਜਾਂਦਾ, ਪਰ ਵੀਡੀਓ ਬਣ ਰਹੀ ਹੁੰਦੀ ਆ।
ਇਸ ਤਾਂ ਗਰਮੀ ਬਹੁਤ ਹੈ। ਹਾਂ, ਮੀਂਹ ਜੇ ਤਾਂ ਵਿੱਚ ਨੂੰ ਪੈਣ ਲੱਗ ਗਏ ਤੇ ਪਰ ਹੁਣ ਫੇਰ ਬੰਦ ਹੋ ਗਏ। ਐਨੀ ਕੁ ਬੜੀ ਬੜੀਆਂ ਨਾ ਥੋੜੀਆਂ ਭੁੰਨੀਆਂ, ਦੋ ਚਾਰ ਇੱਕਣੇ ਪਾ ਲੂੰਗੀ।
ਗਰਮੀ ਨੇ ਇੱਕ ਤਾਂ ਮੱਤ ਮਾਰ ਰੱਖੀ ਹੈ ਬੰਦਿਆਂ ਦੀ।
ਨਾਲ ਦੀ ਨਾਲ ਨਾ ਕਾਲੀਆਂ ਜਿਹੀਆਂ ਹੋ ਰਹੀ ਤੀਆਂ, ਤਾਂ ਕਰਕੇ ਮੈਂ ਫਟਾਫਟ ਕਰਤੀ ਆ। ਬਸ ਹੁਣ ਤੜਕਾ ਲਾ ਕੇ ਆਪਾਂ ਸਬਜ਼ੀ ਧਰ ਦੇਣੀ ਆ। ਆਲੂ ਹਮੇਸ਼ਾ, ਜਿਹੜੇ ਪੁਰਾਣੇ ਸਬਸਕ੍ਰਾਈਬਰ ਆ ਜਿਵੇਂ, ਉਹਨਾਂ ਨੂੰ ਪਤਾ ਹੀ, ਆਲੂ ਤਾਂ ਹਮੇਸ਼ਾ ਬਾਲ ਕੇ ਪਾਉਂਦੇ ਆ ਅਸੀਂ, ਤੇ ਆਲੂ ਬਾਲ ਕੇ ਹੀ ਪਾਏ ਆ। ਪਹਿਲਾਂ ਆਲੂ ਬਾਲਣੇ ਧਰਦੇ ਆ, ਬਾਅਦ ਚ ਤੜਕਾ ਲਾਉਂਦੇ ਹੁੰਦੇ ਆ ਸਬਜ਼ੀ ਨੂੰ। ਤੇ ਕਮੈਂਟ ਨਾ ਜਿਹੜੇ ਬਹੁਤ ਸਾਰੇ ਆਏ ਸੀ ਕੱਲ, ਜਵਾਬ ਹੀ ਬਸ ਦੇ ਦੇ ਮੈਂ ਮਾੜੇ ਹਨਾ। ਬਾਕੀ ਠੀਕ ਤੇ ਸਾਰੇ ਅੱਧੇ ਜਿਹੜੇ ਉਹ ਕਮੈਂਟ ਨਾ, ਜਿਹੜੇ ਮਤਲਬ ਇਹੋ ਜਿਹੇ ਕਮੈਂਟ ਨੇ ਜਿਹੜੇ ਜਿਨ੍ਹਾਂ ਦੇ ਜਵਾਬ ਵੀ ਕਿਆ ਦੇਵਾਂ ਹਨਾ, ਉਹ ਤਾਂ ਨੇ ਉਹ ਇਸ ਲਈ ਕਰਦੇ ਨੇ ਕਿਉਂਕਿ ਉਹ ਨਵੇਂ ਸਬਸਕ੍ਰਾਈਬਰ ਜੁੜੇ ਨੇ। ਉਹ ਮੇਰੇ ਪਿੱਛੇ ਜਿਹੜੀਆਂ ਵੀਡੀਓਜ਼ ਮੈਂ ਸਾਲ ਸਾਲ ਪਹਿਲਾਂ ਦੀਆਂ ਪਾਈਆਂ ਹੋਈਆਂ ਨੇ, ਉਹ ਪਿਛਲੀ ਵੀਡੀਓਜ਼ ਬਾਰੇ ਕੁਛ ਨਹੀਂ ਜਾਣਦੇ। ਤੇ ਜਿਹੜੇ ਪੁਰਾਣੇ ਨੇ ਉਹ ਉਹਨਾਂ ਨੂੰ ਜਿਨ੍ਹਾਂ ਨੂੰ ਸਾਰਾ ਕੁਝ ਪਤਾ ਏ, ਤੇ ਜਿਹੜੇ ਨਵੇਂ ਨੇ ਉਹੀ ਜ਼ਿਆਦਾ ਸਵਾਲ ਜਵਾਬ ਕਰਦੇ ਨੇ। ਪੁਰਾਣਿਆਂ ਨੂੰ ਤਾਂ ਮੇਰਾ ਸਾਰਾ ਕੁਝ ਪਤਾ, ਸਾਰਾ ਕੁਝ। ਨਵੇਂ ਵਾਲੇ ਸਵਾਲ ਜਵਾਬ ਕਰਦੇ ਨੇ। ਜੀ ਆਪਾਂ ਮੰਗਾਏ ਗਰਮ ਗਰਮ ਸਮੋਸੇ, ਪਤਾ ਨਹੀਂ ਕਿੰਨੇ ਲਿਆਏ ਆ, ਚਾਰ। ਕਿੰਨੇ ਨੇ? ਪੰਜ, ਛੇ।
ਛੇ। ਹੂੰ।
ਅੱਛਾ, ਮੈਨੂੰ ਲੱਗਿਆ ਕਿਤੇ ਚਾਰ ਆ।
ਨਾ ਫਿਰ ਮੈਂ ਭੁੱਖ ਲੱਗ ਰਹੀ, ਦੋ ਆਪਣੇ ਲਿਆ।
ਅੱਛਾ,
ਕਿੱਥੇ?
ਲੈ ਫੜ। ਕੱਦਾ ਵੇਟ ਕਰ ਰਿਹਾ। ਮੈਂ ਮੈਂ ਨਾ ਉੱਪਰ ਕੱਪੜੇ ਧੋ ਰਹੀ ਤੀ, ਇਹ ਕੱਦਾ ਪੁੱਛ ਰਿਹਾ, ਮੰਮਾ ਪਾਪਾ ਕਦ ਸਮੋਸੇ ਲੈ ਕੇ ਆਊ, ਕਦ ਲੈ ਕੇ ਆਊ?
ਅਰੇ ਆਹ ਖੋਲ ਦੋ ਨਾ।
ਮੈਂ ਕਿਹਾ ਆਜੂ।
ਦੋ ਮੇਰੇ ਕਰ ਦੋ।
ਮੈਨੂੰ ਨਾ ਜਿਹੜੀ ਹਲਵਾਈ ਦੀ ਸੌਸ ਹੈ ਬਿਲਕੁਲ ਪਸੰਦ ਨਹੀਂ, ਮੈਂ ਤਾਂ ਖਾਂਦੀ ਨਹੀਂ ਹੈਗੀ। ਇਹੀ ਦੋਏ ਖਾਣਗੇ ਨਾ, ਦੋਨਾਂ ਵਾਸਤੇ ਹੀ ਆਏ ਨੇ। ਅਸੀਂ ਨਹੀਂ, ਮੈਂ ਵੀ ਰੋਟੀ ਖਾਊਂਗੀ, ਬੀਬੀ ਵੀ ਰੋਟੀ ਖਾਊਗੀ। ਤੇ ਏਸੀ ਲਾਇਆ ਏ? ਅੱਛਾ, ਤਾਂ ਹੀ ਠੰਡੀ ਠੰਡੀ ਹਵਾ ਆ ਰਹੀ।
ਹੂੰ।
ਮੈਂ ਵੀ ਕਹਾ, ਮੈਂ ਗਰਮੀ ਚੋਂ ਭਿੱਜ ਕੇ ਆਈ ਹਾਂ, ਮੈਂ ਠੰਡੀ ਜਿਹੀ ਕਿਵੇਂ ਹੋ ਰਹੀ ਹੈ ਉੱਪਰ ਤੇ ਏਸੀ, ਕਿਉਂਕਿ ਮੈਂ ਨਾ ਉੱਤੇ ਮਸ਼ੀਨ ਲਾ ਕੇ ਆਈ ਹਾਂ, ਕੱਪੜੇ ਧੋਣੇ ਆ। ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਗਲਾ ਦਿਨ ਅੱਜ, ਕਿਉਂਕਿ ਕੱਲ ਮੈਂ ਵੀਡੀਓ ਦਾ ਆਲੂ ਬੜੀਆਂ ਦੀ ਸਬਜ਼ੀ, ਇਹ ਆਲੂ ਬੜੀਆਂ ਜਦ ਸਬਜ਼ੀ ਮੈਂ ਬਣਾਉਂਦੀ ਹਾਂ ਨਾ, ਮੈਨੂੰ ਇੱਕ ਵੀਡੀਓ ਯਾਦ ਆਉਂਦੀ ਹੈ, ਬੀਬੀ ਵਾਲਾ ਸ਼ਾਰਟ ਇੰਨਾ ਵਾਇਰਲ, ਨਾ ਸ਼ਾਰਟ ਨਹੀਂ ਸੌਰੀ ਵੀਡੀਓ ਤੀ, ਬੀਬੀ ਨੇ ਆਲੂ ਬੜੀਆਂ ਦੀ ਸਬਜ਼ੀ ਬਣਾਈ ਤੀ, ਇੰਨੀ ਵਾਇਰਲ ਹੋਈ ਤੀ, ਡੇਢ ਲੱਖ ਤੱਕ ਪਹੁੰਚੀ ਤੀ। ਪਤਾ ਨਹੀਂ ਬੀਬੀ ਨੇ ਹਜੇ ਆਲੂ ਬੜੀਆਂ 'ਚ ਕਿਆ ਘੋਲਿਆ ਤਾ ਜਿਹੜੀ ਮੇਰੀ ਵੀਡੀਓ ਵਾਇਰਲ ਹੋ ਗਈ ਤੀ, ਬਹੁਤ ਬਹੁਤ ਵਾਇਰਲ ਹੋਈ ਤੀ ਉਹ, ਡੇਢ ਲੱਖ ਤੱਕ ਪਹੁੰਚੀ ਤੀ। ਸਾਡੇ ਲਈ ਤਾਂ ਪੰਜਾਹ ਵੀਹ ਕੁ ਹਜ਼ਾਰ, ਤੀਹ ਹਜ਼ਾਰ ਵਿਊ ਆ ਜਾਂਦਾ, ਉਹ ਵੀ ਵਾਧੂ ਹੁੰਦਾ। ਚਲੋ, ਤੇ ਮੈਂ ਕੱਲ ਆਲੂ ਬੜੀਆਂ ਦੀ ਸਬਜ਼ੀ ਬਣਾ ਕੇ ਫਿਰ ਉੱਥੇ ਵੀਡੀਓ ਅੱਗੇ ਮੈਂ ਬਣਾਈ ਨਹੀਂ ਹੈਗੀ।
ਤੇ ਅੱਜ ਆਪਾਂ ਨੈਕਸਟ ਡੇ, ਅਗਲਾ ਦਿਨ ਸ਼ੁਰੂ ਕਰ ਰਹੇ ਹਾਂ। ਅੱਜ ਨਾ ਬੱਦਲਵਾਈ ਦਾ ਮੌਸਮ ਹੋਇਆ ਪਿਆ ਏ ਸਾਡੇ ਇੱਧਰ ਪਟਿਆਲੇ ਇਲਾਕੇ 'ਚ ਨਾ ਸਵੇਰ ਦੀ ਬੱਦਲਵਾਈ ਹੋ ਗਈ ਆ। ਤੇ ਅੱਜ ਤੋਂ ਆਪਣੇ ਲਓ ਜੀ ਆਪਾਂ ਨਾ ਮੈਂ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਕਈ ਦਿਨ ਹੋ ਗਏ ਮੈਨੂੰ ਦੇਖਦੀ ਨੂੰ। ਰਾਤ ਦਾ ਟਾਈਮ ਹੈ, ਟਾਈਮ ਹੋ ਗਿਆ ਨੌ ਵੱਜ ਗਏ ਆਪਣੇ, ਤੇ ਮੈਂ ਉਹ ਵੀਡੀਓ ਹੁਣ ਉੱਧਰ ਨੂੰ ਕਿਆ ਦਿਖਾ ਰਿਹਾ, ਉੱਧਰ ਦਾ ਹਨੇਰੇ 'ਚ ਟਾਈਮ ਦਿਖ ਰਿਹਾ, ਲੋਬੀ ਦੀ ਤਾਂ ਲਾਈਟ ਬੰਦ ਕਰੀ ਹੋਈ ਆ। ਤੇ ਉਹਨਾਂ ਜਿਹੜੀ ਵਾਇਰਲ ਵੀਡੀਓ ਆਪਾਂ ਉਹ ਕਰਕੇ ਦੇਖਦੇ ਆ। ਮੈਂ ਟਰਾਈ ਵੀ ਨਹੀਂ ਕਰੀ, ਜਮਾ ਵੀ ਨਹੀਂ ਕਰੀ, ਜੋ ਵੀ ਕਰੂੰਗੀ ਹੁਣ ਤੁਹਾਡੇ ਸਾਹਮਣੇ ਕਰੂੰਗੀ। ਮੈਂ ਦੇਖੂੰਗੀ ਵੀ ਜੋ ਵੀ ਉਹ ਜੋ ਵੀਡੀਓ 'ਚ ਦਿਖਦਾ ਏ ਸੇਮ ਉੱਦਾਂ ਹੀ ਹੁੰਦਾ ਏ। ਵੀ ਇੱਕ ਗਲਾਸ ਲੈਣਾ ਏ ਤੇ ਇੱਕ ਚਮਚੇ 'ਚ ਥੋੜੀ ਜਿਹੀ ਮੈਂ ਹਲਦੀ ਪਾ ਲਈ, ਗਲਾਸ ਕੰਚ ਦਾ ਮੈਂ ਪਾਣੀ ਦਾ ਭਰ ਲਿਆ, ਸਾਫ਼ ਪਾਣੀ ਦਾ ਬਿਲਕੁਲ ਸਾਫ਼ ਕਰ ਲਿਆ। ਤੇ ਇੱਧਰ ਦੇਖੋ ਜੀ ਮੇਰੇ ਕੈਮਰੇ 'ਚ ਪਾਣੀ, ਤੇ ਮੈਂ ਆਪਦਾ ਫੋਨ ਹੈ ਜਿਹੜਾ ਉਹ ਫੋਨ ਤੇ ਮੈਂ ਲਾਈਟ ਬਾਲ ਕੇ, ਪਿਛਲੀ ਲਾਈਟ ਬਾਲ ਕੇ ਨਾ ਇਹਦੇ ਇਹ ਐਵੇਂ ਮੁੱਦਾ ਰੱਖ ਲਿਆ ਤੇ ਨੀਚੇ ਤੇ ਮੈਂ ਗਲਾਸ ਸਾਫ਼ ਕਰ ਦੂੰਗੀ ਕਿ ਇੱਕ ਗਲਾਸ ਮੈਂ ਚੰਗੀ ਤਰ੍ਹਾਂ ਐਨ ਧੋਇਆ ਵੀ ਐਨ ਚਮਕ ਜੇ, ਕਿਉਂਕਿ ਗਰਦ ਗੁਰਦ ਤਾਂ ਹੁਣ ਪੈ ਜਾਂਦੀ ਆ ਰਸੋਈ 'ਚ। ਤੇ ਹੁਣ ਨਾ ਆਹ ਗਲਾਸ ਹੈ ਜਿਹੜਾ ਪਾਣੀ ਦਾ ਭਰਿਆ ਮੈਂ ਲਾਈਟ ਦੇ ਉੱਪਰ ਰੱਖ ਲੈਣਾ। ਤੁਹਾਨੂੰ ਦੱਸ ਰਹੀ ਹਾਂ ਵੀ ਕਿੱਦਾਂ ਕਰਨਾ, ਵੀਡੀਓ ਬਹੁਤ ਜ਼ਿਆਦਾ ਵਾਇਰਲ ਆ। ਤੇ ਹੁਣ ਆਪਾਂ ਦੇਖਦੇ ਹਾਂ ਵੀ ਮੇਰੀ ਵਾਇਰਲ ਹੁੰਦੀ ਹੈ ਕਿ ਨਹੀਂ ਹੁੰਦੀ। ਹੁਣ ਅਬੂ ਮੇਰੇ ਕੋਲ ਖੜਾ, ਮੈਂ ਹਰ ਅਬੂ ਆਹ ਐਕਸਪੈਰੀਮੈਂਟ ਕਰਾਂਗੇ ਤੇ ਯੂ ਵੀ ਉਹ ਕਰੂਗਾ, ਵੀਡੀਓ ਬਣਾਊਗਾ।
ਸ਼ੂਟਿੰਗ।
ਤੇ ਨਾ ਇਹਦੇ ਲਈ ਸਾਨੂੰ ਆਹ ਸਾਰੀ ਲਾਈਟਾਂ ਬੰਦ ਕਰਨੀਆਂ ਪੈਣੀਆਂ ਸੀ, ਸਿਰਫ ਡਰਾਇੰਗ ਰੂਮ ਦੀ ਲਾਈਟ ਬਾਲੀ ਆ, ਆ ਵੀ ਹੁਣ ਅਸੀਂ ਬੁਝਾਉਣ ਲੱਗੇ ਆ। ਹਨੇਰੇ 'ਚ ਤੁਹਾਨੂੰ ਆਹ ਵੀਡੀਓ ਦਿਖਾਵਾਂਗੇ, ਤੁਸੀਂ ਵੀ ਕਰਕੇ ਦੇਖਿਓ। ਚੱਲ ਬਈ ਅਬੂ, ਹੈਲੋ, ਇੱਧਰ ਆ ਜਾ ਤੂੰ, ਉੱਧਰ ਕੀ ਕਰਨ ਗਿਆ, ਉਹਦੇ ਲਾਗ ਬੈਠਾ ਦੇਖ ਰਿਹਾ। ਲੈ ਆਦਾ ਦੇਖੀ ਕਿਵੇਂ ਐਂ ਦੇਖ
ਅੱਛਾ, ਹੁੰਦਾ ਕੀ ਆ ਦੱਸਿਓ।
ਹੈ। ਤੂੰ ਨਾ you we wrong side ਬੈਠਾ, ਤੂੰ ਇੱਧਰ ਬੈਠਾ ਸੀ, ਉੱਧਰ ਬੈਠਦੇ ਆ। ਚੱਲ ਚਲੋ ਜੀ, ਅਸੀਂ ਹੁਣ ਆਪਾਂ ਕਰਦੇ ਹਾਂ ਵੀਡੀਓ ਦੂਜੀ ਤਰ੍ਹਾਂ ਸਟਾਰਟ। ਚਲੋ ਲਾਈਟ ਬੁਝਾਈਏ ਸਭ ਤੋਂ ਪਹਿਲਾਂ, ਬਾਬਾ ਬੰਦ ਕਰ ਦੇ। ਮੈਂ ਮੈਂ ਹਰ ਅਬੂ ਦਿਖ ਰਹੀ ਹੈ, ਅਬੂ ਦਿਖ ਰਿਹਾ? ਚੱਲ ਆ ਦੇਖੋ ਬਈ, ਹੁਣ ਆਪਾਂ ਮੈਂ ਲੈ ਲਾ ਹਲਦੀ, ਤੂੰ ਆਪਣਾ ਫੋਨ ਟਕਾ ਕੇ ਰੱਖੀ ਬਸ, ਕਿਉਂਕਿ ਯੂਵੀ ਨੂੰ ਨਾ ਮੈਂ ਟਕਾ ਕੇ ਬਿਠਾਇਆ। ਹੁਣ ਦੇਖੋ ਮੈਂ ਕੀ ਕਰਦੀ ਹਾਂ। ਹੁਣ ਆਹ ਹਲਦੀ ਨੂੰ ਆਪਾਂ ਹੌਲੀ ਹੌਲੀ ਪਾ ਦਾਂਗੇ, ਦੇਖਿਓ ਦੇਖੀ ਹਲਦੀ ਨਹੀਂ, ਅਬੂ ਵੀ ਖੁਸ਼ ਹੋ ਰਿਹਾ।
ਕੀ ਹੋਊਗਾ?
ਪਹਿਲਾਂ ਨਾ ਅਬੂ ਨੂੰ ਐਵੇਂ ਤਾਂ ਆ ਦੇਖੋ ਹਲਕੇ ਹਲਕੇ ਜਿਹੇ ਆਹ ਨਾ ਹਲਦੀ ਦੇ ਦਾਣੇ ਨੀਚੇ ਗਿਰਦੇ ਆ ਤਾਂ ਐਂ ਲੱਗਦਾ ਜਿਵੇਂ ਟਿਮਕਣੇ ਗਿਰ ਰਹੇ ਹੁੰਦੇ ਆ, ਹੌਲੀ ਹੌਲੀ।
ਬਾਇਆ।
ਬਈ ਦੱਸਿਓ ਵੀ ਇਹ ਵਧੀਆ ਲੱਗ ਰਿਹਾ, ਲੱਗ ਰਿਹਾ ਜਿਵੇਂ ਗੋਲਡਨ ਕੁਝ ਵਿੱਚ ਗੇਰਤਾ ਹੁੰਦਾ ਏ, ਪਰ ਹੌਲੀ ਹੌਲੀ ਨਾ ਹਲਦੀ ਬੈਠੀ ਜਾਂਦੀ ਆ। ਕੋਈ ਜ਼ਿਆਦਾ ਖਾਸ ਵਾਇਰਲ ਵੀਡੀਓ ਉਹ ਨਹੀਂ ਹੈਗੀ, ਜ਼ਿਆਦਾ ਵਧੀਆ ਵੀਡੀਓ ਨਹੀਂ ਹੈਗੀ। ਇਹਦੀ ਜਗ੍ਹਾ ਤੇ ਹਲਦੀ ਜਗ੍ਹਾ ਕੋਈ ਹੋਰ ਚੀਜ਼ ਹੋਵੇ ਜਿਹੜੀ ਬਸ ਉੱਪਰੇ ਤੈਰਦੀ ਰਹੇ, ਹਲਕੀ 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 ਘੰਟੇ 'ਚ ਥੱਲੇ ਗਿਰੇ ਤਾਂ ਸਵਾਦ ਆਉਂਦਾ, ਸੌਰੀ ਮਜ਼ਾ। ਲੋ ਜੀ, ਹੁਣ ਆਪਾਂ ਨਾ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਨ ਲੱਗੇ ਆ, ਕਿਉਂਕਿ ਅਗਲੀ ਹੋ ਗਈ ਸਵੇਰੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੁਣ ਮੈਂ ਪਤਾ ਨਹੀਂ ਦੋ ਵਾਰ ਬੁਲਾਤੀ, ਪਤਾ ਨਹੀਂ ਤਿੰਨ ਵਾਰ, ਵੀਡੀਓ 'ਚ ਮੈਨੂੰ ਪਤਾ ਵੀ ਨਹੀਂ ਹੈਗਾ।
ਤੇ ਬਾਕੀ ਨਾ ਜਿਹੜਾ ਅਸੀਂ ਰਾਤ ਉਹ ਕੀਤਾ ਸੀਗਾ, ਉਹ ਕਿਆ ਕੀਤਾ ਤਾਂ ਯੂ ਵੀ ਵੀਡੀਓ ਜਿਹੜੀ ਵਾਇਰਲ ਜੀ ਬਹੁਤ ਜ਼ਿਆਦਾ ਆ ਹਨਾ, ਉਹ ਕੀ ਆ, ਉਹ ਇੱਕ ਉਹ ਬੀਅਰ ਜੀ ਕਿਹੜੀ ਹੁੰਦੀ ਆ, ਐਵੇਂ ਰਾਤ ਦੇ ਹਨੇਰੇ ਵਿੱਚ ਹੁੰਦੀ ਆ, ਉਹ ਕਿਵੇਂ ਕਰੀਦਾ ਹੁੰਦਾ ਮੈਂ ਤੁਹਾਨੂੰ ਉਹ ਵੀ ਦੱਸਤਾ। ਇੱਕ ਨਾ ਮੈਂ ਬਾਅਦ ਚ ਦੇਖਿਆ ਇਹ ਹੁਣ ਨਾ ਉਹਦੇ 'ਚ ਚਿੱਟਾ ਚਿੱਟਾ ਪਾ ਕੇ ਬਾਅਦ ਚ ਹਲਦੀ ਗੇਰਦੇ ਆ, ਹੁਣ ਇਹ ਨਹੀਂ ਪਤਾ ਵੀ ਕਿਆ ਹੈ ਉਹ। ਪਰ ਲੋਕਾਂ ਨੇ ਮਤਲਬ ਇਹ ਤੇ ਬਹੁਤ ਫਨੀ ਵੀਡੀਓਜ਼ ਵੀ ਬਣਾ ਲਈਆਂ ਹਨਾ ਕਈਆਂ ਨੇ, ਯੂਟਿਊਬਰਾਂ ਨੇ, ਪਰ ਮੈਨੂੰ ਯਾਨੀ ਕਿ ਉਹ ਦੇਖ ਕੇ ਨਾ ਇੰਨੀ ਹਾਸੀ ਆਉਂਦੀ ਆ, ਬਹੁਤ ਜ਼ਿਆਦਾ ਹਾਸੀ ਆਉਂਦੀ ਆ, ਮੈਂ ਵੀ ਕੋਈ ਟਰਾਈ ਕਰਕੇ ਦੇਖੂੰਗੀ। ਤੇ ਆਪਾਂ ਹੁਣ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਆ। ਹੁਣ ਬਸ ਮਹੀਨੇ ਕੁ ਦੀ ਵੇਟ ਆ ਹਨਾ, ਮਹੀਨੇ ਕੁ ਤੇ ਆਪਣੀਆਂ ਤੀਆਂ ਸ਼ੁਰੂ ਹੋ ਜਾਣੀਆਂ ਪੰਦਰਾਂ ਵੀਹ ਦਿਨ ਤੱਕ, ਫਿਰ ਉਹਦੇ ਬਾਅਦ ਰੱਖੜੀਆਂ ਆ ਜਾਣੀਆਂ। ਇਸ ਵਾਰ ਤੇ ਰੱਖੜੀਆਂ ਦੇ, ਇਸ ਵਾਰ ਨਾ ਮੈਨੂੰ ਰੱਖੜੀਆਂ ਦਾ ਬਹੁਤ ਜ਼ਿਆਦਾ ਚਾਅ ਆ, ਬਹੁਤ ਜ਼ਿਆਦਾ। ਤੇ ਮਤਲਬ ਜਿਵੇਂ ਤੁਸੀਂ ਮੈਨੂੰ ਦੇਖਿਆ ਹੀ ਆ ਹਨਾ, ਤੁਸੀਂ ਮੇ ਤੁਸੀਂ ਤਾਂ ਮੇਰੇ ਨਾਲ ਦੋ ਸਾਲ ਦੇ ਜੁੜੇ ਹੋਏ ਆ ਤੇ ਮੈਂ ਤਾਂ ਇਹ ਸਭ ਕੁਝ ਦਸ ਸਾਲਾਂ ਦੀ ਦੇਖਦੀ ਆ ਰਹੀ ਹਾਂ। ਮੈਂ ਹਰ ਰੱਖੜੀਆਂ ਨੂੰ ਬਸ ਨਾ ਮੇਰਾ ਜੀਅ ਲੱਗਦਾ ਹੁੰਦਾ, ਮੈਨੂੰ ਐ ਹੁੰਦਾ ਰੱਖੜੀਆਂ ਨੂੰ ਬਸ ਵੀ ਨਾ ਕੋਈ ਜੇ ਬੰਨ, ਜਿਵੇਂ ਮੇਰੀ ਨਣਦ ਭੂਆ ਉਹ ਵੀ ਆਉਂਦੇ ਆ ਨਾ, ਮੈਨੂੰ ਕਿਸੇ ਦੇ ਆਉਣ ਦਾ ਚਾਅ ਹੁੰਦਾ ਏ। ਮੈਂ ਤਾਂ ਚਲੋ ਕਿਤੇ ਜਾਣਾ ਹੀ ਨਹੀਂ ਹੁੰਦਾ ਤਾਂ ਹੁਣ ਤਾਂ ਮੈਂ ਇੱਕ ਅੱਧੀ ਵਾਰ ਗਈ ਵੀ ਆ, ਪਰ ਮੈਨੂੰ ਉਹ ਫੀਲਿੰਗ ਜਿਹੀ ਨਹੀਂ ਆਉਂਦੀ ਤੀ, ਵਧੀਆ ਜਿਹਾ ਨਹੀਂ, ਮੈਨੂੰ ਪਤਾ ਨਹੀਂ ਕਾਹਤੇ ਅੰਦਰੋਂ ਖੁਸ਼ੀ ਨਹੀਂ ਮਿਲਦੀ ਤੀ ਮਤਲਬ। ਤੇ ਐਤਕੀ ਮੈਨੂੰ ਰੱਖੜੀਆਂ ਦਾ ਇੰਨਾ ਚਾਅ ਹੈ ਵੀ ਮੈਂ ਆਪਣੇ ਭਾਈ ਦੇ ਰੱਖੜੀ ਬੰਨਣ ਜਾਊਂਗੀ ਹੈ ਨਾ। ਮੈਨੂੰ ਵੀ ਇਹ ਮੌਕਾ ਦਸ ਸਾਲਾਂ ਬਾਅਦ ਮਿਲਿਆ ਏ, ਜਿੱਦਾਂ ਮੇਰਾ ਭਰਾ ਉਹ ਹੋਇਆ ਏ, ਉਹ ਤੋਂ ਬਾਅਦ ਮੈਨੂੰ ਦਸ ਸਾਲ ਬਾਅਦ ਮੈਂ ਰੱਖੜੀ ਬੰਨੂੰਗੀ ਤੇ ਮੈਨੂੰ ਇੰਨਾ ਜ਼ਿਆਦਾ ਚਾਅ ਆ ਨਾ। ਮੈਂ ਮੈਂ ਨਾ ਕਿੱਦਣ ਦੀ ਸੋਚ ਰਹੀ ਹਾਂ ਵੀ ਕਿਉਂਕਿ ਜਦ ਮੈਂ ਨਾ ਸਾਰੀਆਂ ਭੈਣਾਂ ਨੂੰ ਹੈ ਨਾ, ਸਾਰੀਆਂ ਨੂੰ ਜਾਂਦੇ ਹੋਏ ਦੇਖਦੀ ਤੀ, ਅੱਜ ਰੱਖੜੀ ਬੰਨਣ ਚੱਲੇ ਆ ਹਨਾ, ਮੈਂ ਆਲੇ ਦੁਆਲੇ ਮੇਰੇ ਸਾਰੇ ਜਾਂਦੇ ਹੁੰਦੇ ਤੇ ਹਨਾ, ਤੇ ਮੈਂ ਬਸ ਬੰਨਣ ਸਾਰੇ ਮੇਰੇ ਨਣਦਾਂ ਨੂਣਦਾਂ ਸਭ ਬੰਨਣ ਵੀ ਆਉਂਦੀਆਂ ਤੀਆਂ ਤੇ ਜਾਂਦੇ ਵੀ, ਤੇ ਬਸ ਮੈਂ ਉਹਨਾਂ ਨੂੰ ਦੇਖ ਕੇ ਬਸ ਅੰਦਰੇ ਅੰਦਰ ਘੁੱਟੀ ਜਾਂਦੀ ਹੁੰਦੀ ਤੀ, ਰੋਈ ਜਾਂਦੀ ਹੁੰਦੀ ਤੀ। ਮੈਨੂੰ ਐਂ ਹੁੰਦਾ ਤਾਂ ਮੈਂ ਆਪਣੇ ਨਾ ਐਂ ਕਹਿੰਦੀ ਹੁੰਦੀ ਤੀ ਵੀ ਇਹ ਰੱਖੜੀਆਂ ਦਾ ਤਿਉਹਾਰ ਨਾ ਖਤਮ ਹੀ ਹੋ ਜੇ, ਖਤਮ ਹੀ ਹੋ ਜੇ, ਜਮਾਂ ਹੀ ਖਤਮ ਹੋ ਜੇ, ਵੀ ਆਵੇ ਹੀ ਨਾ ਹਨਾ, ਵੀ ਕਿਉਂਕਿ ਇਹ ਮੇਰੇ ਲਈ ਇੱਕ ਨਾ ਕਾਲਾ ਦਿਨ ਦੀ ਤਰ੍ਹਾਂ, ਕਾਲੇ ਦਿਨ ਦੀ ਤਰ੍ਹਾਂ ਬਣ ਗਿਆ ਸੀਗਾ। ਮੈਨੂੰ ਜਮਾਂ ਮੇਰਾ ਜੀਅ ਨਹੀਂ ਲੱਗਦਾ ਹੁੰਦਾ ਤਾਂ ਰੱਖੜੀ। ਚਲੋ ਹੁਣ ਹੁਣ ਮੈਨੂੰ ਨਾ ਕਈ ਕਮੈਂਟ ਵੀ ਆਏ ਆ ਵੀ ਤੁਸੀਂ ਆਪਣੇ ਹੁਣ ਡੇਲੀ ਵਲੌਗ ਬਣਾਓ, ਤੇ ਉਹ ਤਾਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਤਾਂ, ਤੇ ਹਾਂ ਮੈਂ ਆਖਰੀ ਵੀਡੀਓ ਇਸ ਲਈ ਨਹੀਂ ਕਿਹਾ ਤਾਂ ਵੀ ਇਹ ਮੇਰੀ ਆਖਰੀ ਹੈ, ਵੀਡੀਓਜ਼ ਤਾਂ ਆਪਾਂ ਬਣਾਵਾਂਗੇ। ਮੈਂ ਤੁਹਾਨੂੰ ਕਿਹਾ ਵੀ ਮੈਂ ਹਮੇਸ਼ਾ ਬਣਾਉਂਦੀ ਰਹੂੰਗੀ, ਜੋ ਜੋ ਹੁਣ ਅੱਗੇ ਹੁੰਦਾ ਜਾਊਗਾ ਉਹ ਸਾਰਾ ਵਲੌਗਸ 'ਚ ਦਿਖਾਉਂਦੀ ਜਾਊਂਗੀ, ਕਿਉਂਕਿ ਇਹੀ ਮੇਰੀ ਲਾਈਫ ਆ, ਵੀ ਆਹੀ ਮੇਰੀ ਜ਼ਿੰਦਗੀ ਆ। ਵੀ ਆਪਾਂ ਆਪਣੀ ਲਾਈਫ ਤੁਹਾਨੂੰ ਹੁਣ ਜਦ ਤੱਕ ਮੇਰੇ ਤੋਂ ਬਣਨਗੇ ਵਲੌਗਸ ਹੈ ਨਾ, ਸਾਲ, ਦੋ ਸਾਲ, ਤਿੰਨ ਸਾਲ, ਆਪਾਂ ਇਹ ਤੁਹਾਡੇ ਨਾਲ ਸ਼ੇਅਰ ਸਮੀ ਹੁਣ ਤਾਂ ਜ਼ਿਆਦਾ ਵਧੀਆ ਬਣਨਗੇ, ਕਿਉਂਕਿ ਹੁਣ ਤਾਂ ਮੇਰੇ ਨਾਲ ਕਿੰਨੇ ਮੇਰੇ ਭੈਣ ਭਰਾ ਹਨਾ ਜਿਹੜੇ ਸਾਰੇ ਹੋ ਗਏ, ਤੇ ਹੁਣ ਤਾਂ ਜ਼ਿਆਦਾ ਵਧੀਆ ਵਲੌਗ ਬਣਨਗੇ, ਕਿੰਨੇ ਸਾਰੇ ਜੁੜ ਗਏ ਹਨਾ ਨਾਲ। ਇਸ ਕਰਕੇ ਇਹ ਆਖਰੀ ਵੀਡੀਓ ਮੈਂ ਉਹਦੇ ਲਈ ਨਹੀਂ ਕਹੀ ਸੀ, ਆਖਰੀ ਵੀਡੀਓ ਜਿਹੜੀਆਂ ਨੈਗੇਟਿਵ ਗੱਲਾਂ ਹਨਾ, ਮਤਲਬ ਬਸ ਜਿਨ੍ਹਾਂ ਤੇ ਆਪਾਂ ਨੂੰ ਵੀ ਕੋਈ ਉਹ ਨਹੀਂ ਹੈਗਾ, ਜਿਨ੍ਹਾਂ ਜਿਨ੍ਹਾਂ ਗੱਲਾਂ 'ਚ ਆਪਾਂ ਨੂੰ ਵੀ ਕੋਈ ਇੰਟਰਸਟ ਨਹੀਂ ਹੈਗਾ, ਬਿਲਕੁਲ ਵੀ ਨਹੀਂ ਹੈਗਾ। ਇਹ ਤਾਂ ਬਸ ਮੈਨੂੰ ਪਰੇਸ਼ਾਨ ਕਰਿਆ ਜਾ ਰਿਹਾ ਸੀ ਜ਼ਿਆਦੇ ਹਨਾ, ਵੀ ਜਦੋਂ ਆਪਾਂ ਕੁਛ ਲੈਣਾ ਹੀ ਨਹੀਂ ਹੈਗਾ ਤਾਂ ਸਾਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਹੈ ਹਨਾ। ਤੇ ਇਹ ਤੇ ਆਪਾਂ ਉਹ ਸਾਰੇ ਹੁਣ ਨੈਗੇਟਿਵਿਟੀ ਪਿੱਛੇ ਛੱਡ ਕੇ ਆਪਾਂ ਅੱਗੇ ਵਲੌਗ ਸਟਾ ਵਧੀਆ ਵਧੀਆ, ਜਿਵੇਂ ਮੈਂ ਉਹ ਆਖਰੀ ਨੈਗੇਟਿਵ ਉਹਨਾਂ ਗੱਲਾਂ ਲਈ ਆਖਰੀ ਵੀਡੀਓ ਕਿਹਾ ਸੀਗਾ, ਉਹ ਤੋਂ ਬਾਅਦ ਹੁਣ ਮੈਨੂੰ ਉਹਨਾਂ ਗੱਲਾਂ 'ਚ ਕੋਈ ਇੰਟਰਸਟ ਨਹੀਂ ਰਿਹਾ, ਨਾ ਕਿਸੇ ਹੋਰ 'ਚ ਕੋਈ ਇੰਟਰਸਟ ਰਿਹਾ ਮੈਨੂੰ ਉਹਨਾਂ। ਬਸ ਸਿਰਫ ਹੁਣ ਆਪਣੀ ਜਿੰਨੀ ਲਾਈਫ ਹੈ ਹੁਣ ਇਹਨੂੰ ਖੁੱਲ੍ਹ ਕੇ ਇੰਜੋਏ ਕਰਨਾ ਹੈ, ਖੁੱਲ੍ਹ ਕੇ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨਾ ਹੈ। ਜਿੰਨਾ ਵਾਹਿਗੁਰੂ ਨੇ ਜਿੰਨੀ ਦਈ ਹੈ, ਸ਼ਾਇਦ ਨਾ ਮੈਨੂੰ ਲੱਗਦਾ ਵੀ ਸਾਰੇ ਪਰਮਾਤਮਾ ਨੇ ਮੈਨੂੰ ਵੀ ਭੈਣ ਭਾਈ ਸਾਰੇ ਇਸ ਲਈ ਦਏ ਹੈ ਤਾਂ ਕਿ ਮੈਂ ਵੀ ਆਪਣਾ ਸਾਰਾ ਕੁਛ ਪਿੱਛੇ ਛੱਡ ਕੇ ਹੁਣ ਅੱਗੇ ਆਪਣੀ ਵਧੀਆ ਜ਼ਿੰਦਗੀ ਅਸੀਂ ਜੀਈਏ। ਅਤੇ ਕਿਉਂ ਜਿਹੜਾ ਹਰ ਵੀਡੀਓ 'ਚ ਕਿਹਾ ਜਾਂਦਾ ਹੈ, ਮੈਂ ਹਰ 'ਤੇ ਬੋਝ ਜਿਹਾ ਬਣ ਗਿਆ ਸੀਗਾ, ਉਹ ਬੋਝ ਜਿਹਾ ਯਾਨੀ ਕਿ ਮੇਰੇ 'ਤੇ ਹੁਣ ਹਲਕਾ ਜਿਹਾ ਹੋ ਗਿਆ, ਮੇਰਾ ਸਿਰ ਐ ਲੱਗਦਾ ਵੀ ਬਸ ਵੀ ਹੁਣ ਮੈਂ ਨਾ ਜਿਸ ਦਿਨ ਦੀ ਮੈਨੂੰ ਦੇਖੋ ਤਕਰੀਬਨ ਹੋ ਗਏ ਪੰਦਰਾਂ ਵੀਹ ਦਿਨ, ਇੱਕ ਦਿਨ ਵੀ ਮੈਨੂੰ ਐ ਫੀਲਿੰਗ ਨਹੀਂ ਹੋਈ ਵੀ ਹੁਣ ਮੈਂ ਇਹ ਜਿਹੜੀ ਇੰਨੇ ਸਾਲ ਹੁੰਦੀ ਰਹੀ ਕਿ ਵੀ ਹਾਏ ਵੀ ਮੈਂ ਇਕੱਲੀ ਹਾਂ, ਸਾਡਾ ਕੋਈ ਨਹੀਂ ਹੈਗਾ, ਨਾ ਕੋਈ ਆਣੇ ਜਾਣੇ ਵਾਲਾ ਨਾ ਕੋਈ, ਹੁਣ ਇੱਕ ਦਿਨ ਵੀ ਮੈਨੂੰ ਉਹ ਫੀਲਿੰਗ ਨਹੀਂ ਆਈ ਹੈਗੀ, ਇੱਕ ਦਿਨ ਵੀ। ਵਾਹਿਗੁਰੂ ਕਰੇ ਹੁਣ ਜਦ ਤੱਕ ਜ਼ਿੰਦਗੀ ਜੀਵਾਂਗੇ ਕਦੇ ਫੀਲਿੰਗ ਆਵੇ ਵੀ ਨਾ, ਹੁਣ ਹਮੇਸ਼ਾ ਸਾਡੇ ਨਾਲ ਰਹੇ ਪਰਮਾਤਮਾ, ਯੁਵਰਾਜ ਤੇ ਹਮੇਸ਼ਾ ਮਿਹਰ ਭਰਿਆ ਹੱਥ ਬਣਾਈ ਰੱਖੇ ਤਾਂ ਕਿ ਯੂ ਕਿਉਂ ਕਿਉਂਕਿ ਯੂਵੀ ਵੀ ਹੁਣ ਇੰਨਾ ਜ਼ਿਆਦਾ ਐਕਸਾਈਟਡ ਹੁੰਦਾ, ਬਸ ਇਹ ਖੁਸ਼ੀ ਮੈਂ ਇਹਦੀ ਕਦੇ ਵੀ ਨਹੀਂ ਦੇਖੀ ਹੈਗੀ ਇੰਨੇ ਸਾਲਾਂ 'ਚ, ਕਿਉਂਕਿ ਇਹ ਵਿਚਾਰਾ ਬੱਚਾ ਤਾਂ ਪਰ ਮਾਯੂਸ ਰਹਿੰਦਾ ਤਾਂ ਕਈ ਵਾਰ। ਮੈਂ ਇਹਦੀ ਚਿਹਰੇ 'ਤੇ ਜਿਹੜੀ ਖੁਸ਼ੀ ਦੇਖੀ ਨਾ, ਮੈਂ ਕਦੇ ਵੀ ਨਹੀਂ ਦੇਖੀ ਜਿਹੜੀ ਇਹ ਖੁਸ਼ੀ ਸਾਰਿਆਂ ਨੂੰ ਇਹਨੂੰ ਮਿਲ ਕੇ ਹੋਈ ਆ। ਤੇ ਆਪਾਂ ਹੁਣ ਆ ਜਾ, ਹੁਣ ਆਬੂ ਨਾ ਕੱਦਾ ਪਰੇਸ਼ਾਨ ਕਰ ਰਿਹਾ ਹੈ, ਗੇਟ ਖੋਲ ਰਿਹਾ ਹੈ, ਪਜਾਮੀ ਪਾ ਕੇ ਆ ਗਿਆ, ਉਹ ਆ ਗਿਆ, ਤਿੰਨ ਵਾਰ ਗੇਟ ਖੋਲ ਲਿਆ ਲੱਡੂ ਨੇ। ਹੈ ਹੈ ਓਏ ਆਬੂ ਵੀ ਮੰਮਾ ਵੀਡੀਓ ਬਣਾ ਰਹੀ ਹੈ ਅੱਜ, ਮੈਨੂੰ ਨਹੀਂ ਲੈ ਰਹੀ ਵਿੱਚ, ਤਿੰਨ ਵਾਰ ਆ ਗਿਆ ਇਹ। ਬਸ ਹੁਣ ਆਪਾਂ ਰੋਟੀ ਬਣਾ ਕੇ ਹਟੇ ਹਾਂ, ਰੋਟੀ ਖਾ ਵੀ ਲਈ। ਹੁਣ ਆਪਾਂ ਜ਼ਿਆਦਾ ਗੱਲਾਂ ਨਾ ਬਣਾਉਂਦੇ ਹੋਏ ਤਾਂ ਪਲੀਜ਼ ਅੱਗੇ ਅੱਗੇ ਵਲੌਗਸ ਜ਼ਰੂਰ ਦੇਖਿਓ ਸਾਰੇ, ਬਹੁਤ ਵਧੀਆ ਵਧੀਆ ਮਿਲਣਗੇ। ਹਰ ਇੱਕ ਤਿਉਹਾਰ ਆਪਾਂ ਵਧੀਆ ਸੈਲੀਬ੍ਰੇਟ ਕਰਦੇ ਹਾਂ, ਤੀਆਂ ਵੀ ਕਰਾਂਗੇ, ਸਭ ਕੁਝ ਕਰਾਂਗੇ। ਅੱਗੇ ਬਸ ਜੁੜਦੇ ਰਹੋ, ਹੌਲੀ ਹੌਲੀ ਜਿਹੜੀ ਫੈਮਿਲੀ ਜੁੜਦੀ ਜਾਊਗੀ, ਮਤਲਬ ਆਪਣੀ ਚਾਹੇ ਸਸੁਰਾਲ ਚਾਹੇ ਸਹੁਰਿਆਂ ਚਾਹੇ ਪੇਕਿਆਂ ਚਾਹੇ, ਉਹ ਤੁਹਾਨੂੰ ਸਾਰੀ ਦਿਖਾਉਂਦੀ ਜਾ ਦਿਖਾਉਂਦੇ ਜਾਵਾਂਗੇ। ਤੇ ਸਾਰੇ ਇੱਕ ਨਾ ਮੈਂ ਹਰ ਇੱਕ ਗੱਲ ਨਾ ਵੀਡੀਓ 'ਚ ਜ਼ਰੂਰ ਦੱਸਦੀ ਹੁੰਦੀ ਆ, ਹਰ ਇੱਕ ਗੱਲ ਦਾ ਮੈਂ ਜਵਾਬ ਦਿੰਦੀ ਹਾਂ, ਪਰ ਕਈਆਂ ਨੂੰ ਮਤਲਬ ਗੱਲ ਕੋਈ ਸਮਝ 'ਚ ਨਹੀਂ ਆਉਂਦੀ, ਫਿਰ ਉਹ ਮੈਨੂੰ ਸਵਾਲ ਬਾਅਦ 'ਚ ਕਰਦੇ ਨੇ। ਮੈਂ ਦੋ ਵੀ ਮਤਲਬ ਐਵੇਂ ਆ ਵੀ ਕਈ ਵਾਰ ਨਾ ਬੰ ਉਹ ਗੱਲ ਬਾਰ-ਬਾਰ ਜਵਾਬ ਦਿੰਦੇ ਹੋਏ ਆਪਾਂ ਨੂੰ ਵਧੀਆ ਜਿਹਾ ਨਹੀਂ ਲੱਗਦਾ ਹੈਗਾ, ਵੀ ਇਸ ਕਰਕੇ ਆਪਾਂ ਉਹ ਸਵਾਲ ਨਾ ਹੀ ਕਰੋ ਹੈ ਨਾ। ਅਤੇ ਹੁਣ ਬਸ ਜੋ ਵੀ ਲਾਈਫ 'ਚ ਜੁੜਦੇ ਜਾਂਦੇ ਆ, ਬਸ ਆਪਣਾ ਦੇਖੋ, ਵਲੌਗ ਇੰਜੋਏ ਕਰੋ, ਹਨਾ। ਮੈਂ ਹਰ ਇੱਕ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਵੀ ਅਸੀਂ ਮਿਲ ਕੇ ਸਾਰੇ ਵਲੌਗ ਵਧੀਆ ਅੱਗੇ ਅੱਗੇ ਬਣਾਉਂਦੇ ਰਹੀਏ ਤੇ ਤੁਹਾਨੂੰ ਵਧੀਆ ਦਿਖਾ। ਪਹਿਲਾਂ ਇਹ ਕੈਮਰੇ ਕੀ ਨਹੀਂ ਤਾਂ ਹੁਣ ਕੈਮਰੇ ਦੇ ਪਿੱਛੇ ਆ ਕੇ ਬੈਠ ਗਿਆ ਵੀ ਮੈਂ ਵੀ ਦਿਖ ਜਾ। ਮੈਂ ਹਾਂ,
ਨਾ, ਆ ਪਹਿਲਾਂ ਹੀ ਕੈਮਰੇ ਦੇ ਪਿੱਛੇ ਤਾਂ ਹੁਣ ਅੱਗੇ ਆ ਕੇ ਬੈਠ ਗਿਆ।
ਹੁਣ ਅੱਗੇ ਆ ਕੇ ਬਹਿ ਗਿਆ ਵੀ ਮੈਂ ਵੀ ਦਿਖ ਜਾ। ਕਦੇ ਉੱਧਰ ਟੱਪੋ ਟੱਪੀ ਕਰਦਾ, ਕਦੇ ਉੱਧਰ। ਇਹ ਬ- ਬਾਕੀ ਨਣਦ ਤਾਂ ਮੇਰੀ ਚਲੇ ਗਈ ਸੀ, ਜਿਹੜੀ ਕ- ਪਿਛਲੀ ਵੀਡੀਓ ਦੇਖਿਆ ਤੁਸੀਂ, ਇਹ ਇਹ ਚਾਰ ਦਿਨ ਪੁਰਾਣੀ ਸੀ, ਪੰਜ ਛੇ ਦਿਨ ਪੁਰਾਣੀ ਸੀ। ਨਣਦ ਨੂੰ ਗਈ ਨੂੰ ਪੰਜ ਛੇ ਦਿਨ ਤਕਰੀਬਨ ਹੋ ਚੁੱਕੇ ਆ। ਤੇ ਹੁਣ ਮੈਂ ਤੁਹਾਨੂੰ ਅੱਗੇ ਸਾਰੇ ਵਲੌਗਸ ਵਧੀਆ ਹੀ ਦਊਂਗੀ। ਕੋਈ ਆਪਾਂ ਨੈ- ਉਹ ਨਹੀਂ ਕਰਦੇ ਹੈਗੇ ਗੱਲ, ਕਿਉਂਕਿ ਤੁਹਾਨੂੰ ਵੀ ਨਹੀਂ ਵਧੀਆ ਲੱਗਦੇ ਹੈਗੇ। ਇੱਕ ਦਿਨ ਅਗਲਾ ਦੇਖ ਲੈਂਦਾ, ਦੋ ਦਿਨ ਦੇਖ ਲੈਂਦਾ, ਫਿਰ ਅਗਲਾ ਉਹ ਤੋਂ ਬਾਅਦ ਦੇਖਦਾ ਨਹੀਂ ਹੈਗਾ। ਅਹ ਇਸ ਕਰਕੇ ਆਪਾਂ ਉਹ ਹ- ਹਰ ਰੋਜ਼ ਮੈਨੂੰ ਉਹ ਗੱਲਾਂ ਕਰਨੀਆਂ ਵਧੀਆ ਵੀ ਨਹੀਂ ਲੱਗਦੀਆਂ ਹੈਗੀਆਂ, ਕਿਉਂਕਿ ਉਹਨਾਂ ਰਾਹੀਂ ਆਪਾਂ ਦੂਜੇ ਬੰਦਿਆਂ ਨੂੰ ਆਪਾਂ ਉਹ ਨਹੀਂ ਕਰਨਾ ਹੈਗਾ, ਫੇਮਸ ਨਹੀਂ, ਇੰਨੇ ਫੇਮਸ ਨਹੀਂ ਕਰਨਾ, ਹਨਾ। ਇਸ ਕਰਕੇ ਆਪਣੇ ਆਪ ਨੂੰ ਆਪਾਂ ਫੇਮਸ ਕਰਨਾ, ਆਪਣੇ ਆਪ ਨੂੰ ਜੋੜਨਾ ਤੁਹਾਡੇ ਨਾਲ, ਹੋਰਾਂ ਨੂੰ ਨਹੀਂ ਤੁਹਾਡੇ ਨਾਲ ਜੋੜਨਾ ਹੈਗਾ। ਜਿਨ੍ਹਾਂ ਨੂੰ ਜੋੜਨਾ ਹੈ ਉਹ ਮੇਰੇ ਵਲੌਗ 'ਚ ਆਉਂਦੇ ਰਹਿਣਗੇ। ਤੇ ਹੁਣ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਹੁਣ ਵਧੀਆ ਵਧੀਆ ਪਲੀਜ਼ ਵਲੌਗ, ਕਿਉਂਕਿ ਫੈਮਿਲੀ ਵਲੌਗ ਹੁੰਦੇ ਨੇ, ਅਹ ਆਪਾਂ ਆਪਣੇ ਘਰ ਦੇ ਕੰਮ ਕਾਰ ਦਿਖਾਉਂਦੇ ਹਾਂ, ਹੋਰ ਤਾਂ- ਹੋਰ ਬਸ ਆਪਣਾ ਕੁਝ ਵੀ ਇਹ ਇਹ ਇਹਨਾਂ 'ਚ ਦੇਖਣ ਨੂੰ ਨਹੀਂ ਮਿਲੂਗਾ ਤੁਹਾਨੂੰ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆ ਅਗਲੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਵੱਧ ਤੋਂ ਵੱਧ ਕਰਿਓ। ਹਜੇ ਮਤਲਬ ਜਿਹੜੇ ਨਵੇਂ ਜੁੜੇ ਆ, ਹਨਾ, ਤਾਂ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ। ਹੁਣ ਮਿਲਦੇ ਆ ਅਗਲੇ ਵਲੌਗ।